ਫਰੀਦਾ ਅੱਖੀਂ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ, ਸਾਖ ਪਕੰਦੀ ਆਈਆ, ਹੋਰ ਕਰਿੰਦੀ ਵੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਭਗਤ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕ, ਤਿਨਾਂ ਦੀ ਵਿਚਾਰ ਆਪਾਂ ਦਸ ਸ਼ਲੋਕਾਂ ਦੀ ਪਿੱਛੇ ਵਿਚਾਰ ਕਰ ਆਏ ਹਾਂ। ਗਿਆਰ੍ਹਵਾਂ ਸ਼ਲੋਕ ਪ੍ਰਾਰੰਭ ਹੋਇਆ ਹੈ। ਇਸ ਸ਼ਲੋਕ ਦੁਆਰਾ ਬਿਰਧ ਅਵਸਥਾ ਦੀ ਹਾਲਤ ਕਥਨ ਕਰ ਰਹੇ ਆ ਕਿ ਹੇ ਫਰੀਦ, ਵੇਖ ਅੱਖਾਂ ਰੂਪ ਦੇਖ ਦੇਖ ਦੇਖਣ ਵੱਲੋਂ ਪਤੀਣੀਆਂ ਪਤਲੀਆਂ ਪੈ ਗਈਆਂ ਹਨ, ਭਾਵ ਦਿਸਣਾ ਘਟ ਗਿਆ। ਕੰਨ ਵੀ ਅਨੇਕਾਂ ਗੱਲਾਂ ਬਾਤਾਂ ਨੂੰ ਸੁਣ ਸੁਣ ਕੇ ਰੀਣੇ ਹੁੰਦਾ ਖਾਲੀ, ਭਾਵ ਬੋਲੇ ਹੋ ਗਏ। ਸਾਖ ਪਕੰਦੀ ਆਈਆ, ਹੋਰ ਕਰਿੰਦੀ ਵੰਨ। ਕਹਿੰਦੇ ਜਿਵੇਂ ਸਾਖ ਖੇਤਰੀ ਪੱਕਦੀ ਪੱਕਣ ਤੇ ਆਉਂਦੀ ਹੈ, ਤਦੋਂ ਹੋਰ ਹੀ ਵੰਨ ਰੰਗ ਕਰ ਲੈਂਦੀ ਆ। ਇਸੇ ਪ੍ਰਕਾਰ ਜਦੋਂ ਇਹ ਦੇਹ ਰੂਪੀ ਖੇਤੀ ਪੱਕਣ ਤੇ ਆਉਂਦੀ ਤਾਂ ਇਹ ਵੀ ਹੋਰ ਹੀ ਰੰਗ ਕਰ ਲੈਂਦੀ, ਭਾਵ ਸਰੀਰ ਕੁੱਬਾ ਹੋ ਜਾਂਦਾ, ਕੇਸ ਚਿੱਟੇ ਹੋ ਜਾਂਦੇ ਅਤੇ ਇੰਦਰੇ ਸਿਥਲ ਕਮਜ਼ੋਰ ਹੋ ਜਾਂਦੇ। ਅੱਗੇ ਬਾਰਾਂ ਨੰਬਰ ਸ਼ਲੋਕ ਉਚਾਰ ਰਹੇ ਆ। ਫਰੀਦਾ ਕਾਲੀ ਜਿਨੀ ਨ ਰਾਵਿਆ, ਧੌਲੀ ਰਾਵੈ ਕੋਇ। ਇਸ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ ਕਿ ਜਿਨ੍ਹਾਂ ਨੇ ਜਦੋਂ ਕਾਲੇ ਵਾਲ ਸਨ ਉਦੋਂ ਨਹੀਂ ਰਾਵਿਆ, ਚੇਤੇ ਨਹੀਂ ਕੀਤਾ ਪ੍ਰਮਾਤਮਾ ਨੂੰ। ਧੌਲੀ ਰਾਵੈ ਕੋਇ, ਬਿਰਧ ਅਵਸਥਾ ਵਿੱਚ ਚਿੱਟੇ ਵਾਲ ਜਦੋਂ ਧੌਲੇ ਆ ਗਏ ਫਿਰ ਕੋਈ ਵਿਰਲਾ ਹੀ ਖੁਦਾ ਦਾ ਉਚਾਰਨ ਕਰਦਾ, ਨਾਮ ਜਪਦਾ, ਕੋਈ ਕਰਮਾਂ ਵਾਲਾ ਜੀਵ ਹੁੰਦਾ। ਕਰ ਸਾਈਂ ਸਿਉ ਪਿਰਹੜੀ, ਰੰਗ ਨਵੇਲਾ ਹੋਏ। ਇਸ ਲਈ ਜੋਬਨ ਅਵਸਥਾ ਵਿੱਚ ਹੀ ਸਾਈਂ ਮਾਲਕ ਪ੍ਰਮਾਤਮਾ ਦੇ ਨਾਲ ਪਿਰਹੜੀ ਪ੍ਰੀਤੀ ਕਰ, ਜਿਸ ਪ੍ਰੀਤੀ ਕਰਕੇ ਤੈਨੂੰ ਭਗਤੀ ਦਾ ਨਵੇਲਾ ਹੁੰਦਾ, ਨਵੀਨ ਰੰਗ ਚੜੇਗਾ ਹੋਵੇਗਾ। ਵਾ ਨ ਵੇਲਾ, ਫਿਰ ਇਹ ਵੇਲਾ ਸਮਾਂ ਹੱਥ ਨਹੀਂ ਆਵੇਗਾ। ਅੱਗੇ ਹੁਣ ਫਿਰ ਸਿੱਖਾਂ ਨੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਇਹ ਸ਼ਲੋਕ ਸੁਣ ਕੇ ਪ੍ਰਸ਼ਨ ਕੀਤਾ ਕਿ ਮਹਾਰਾਜ ਜੀ, ਕੀ ਬਿਰਧ ਅਵਸਥਾ ਵਿੱਚ ਪ੍ਰਮਾਤਮਾ ਨਾਲ ਪ੍ਰੀਤੀ ਨਹੀਂ ਲੱਗ ਸਕਦੀ? ਤਦ ਸਤਿਗੁਰਾਂ ਨੇ ਕਿਹਾ ਕਿ ਤੁਹਾਡੇ ਇਸ ਪ੍ਰਸ਼ਨ ਦੇ ਉੱਤਰ ਵਿੱਚ ਸਾਡੇ ਵੱਡੇ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨਿਮਾਣਿਆਂ ਦੇ ਮਾਣ ਸਤਿਗੁਰੂ ਜੀ ਨੇ ਇਹ ਸ਼ਲੋਕ ਉਚਾਰਨ ਕੀਤਾ। ਮਹੱਲਾ ਤੀਜਾ। ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿਤ ਕਰੇ।
ਹੇ ਫਰੀਦ ਜੀ, ਕਾਲੇ ਕੇਸਾਂ ਵਾਲੀ ਜੋਬਨ ਅਵਸਥਾ ਤੇ ਧੌਲੀ ਚਿੱਟੇ ਕੇਸਾਂ ਵਾਲੀ ਬਿਰਧ ਅਵਸਥਾ ਵਿੱਚ ਸਾਹਿਬ ਮਾਲਕ ਪ੍ਰਮਾਤਮਾ ਤਾਂ ਹਮੇਸ਼ਾ ਮਿਲ ਜਾਂਦਾ, ਪਰ ਜੇਕਰ ਕੋਈ ਚਿੱਤ ਮਨ ਨੂੰ ਜੋੜ ਕੇ ਉਸ ਨੂੰ ਸਿਮਰਨ ਨਾ ਕਰੇ। ਆਪਣਾ ਲਾਇਆ ਪਿਰਮ ਨ ਲੱਗਈ ਜੇ ਲੋਚੈ ਸਭ ਕੋਇ। ਹਾਂ, ਕਿਸੇ ਦਾ ਆਪਣਾ ਲਾਇਆ ਹੋਇਆ ਪਿਰਮ ਪ੍ਰੇਮ ਵਾਹਿਗੁਰੂ ਵਿੱਚ ਨਹੀਂ ਲੱਗ ਸਕਦਾ। ਜੇਕਰ ਸਭ ਕੋਈ ਲੋਚਦਾ ਚਾਹੁੰਦਾ ਵੀ ਰਹੇ ਤਦ ਵੀ ਨਹੀਂ ਲੱਗਦਾ। ਇਹ ਪਿਰਮ ਪਿਆਲਾ ਖਸਮ ਕਾ, ਜੈ ਭਾਵੈ ਤੈ ਦੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਜਵਾਬ ਦੇ ਰਹੇ ਕਿ ਇਹ ਪਿਰਮ ਪ੍ਰੇਮ ਰੂਪੀ ਪਿਆਲਾ ਮਾਲਕ ਪ੍ਰਭੂ ਖਸਮ ਦਾ ਹੈ। ਜਿਸ ਨੂੰ ਭਾਉਂਦਾ ਹੈ ਪ੍ਰਭੂ ਉਸੇ ਨੂੰ ਦੇਣਾ ਚਾਹੁੰਦਾ ਹੈ, ਉਹਨੂੰ ਦਿੰਦਾ ਹੈ। ਵਾ ਜਿਸ ਦੇ ਅੰਦਰ ਭਾਵਨਾ ਹੁੰਦੀ ਆ, ਵਾ ਜਿਸ ਦਾ ਸਾਧਨ ਪ੍ਰਭੂ ਨੂੰ ਭਾ ਜਾਂਦਾ, ਉਸ ਨੂੰ ਇਹ ਦਾਤ ਦੇਣਾ ਕਰਦਾ ਹੈ। ਅੱਗੇ ਚੌਦਾਂ ਨੰਬਰ ਸ਼ਲੋਕ ਉਚਾਰ ਰਹੇ ਬਾਬਾ ਫਰੀਦ ਜੀ। ਪਾ ਭਗਤ ਫਰੀਦ ਸਾਹਿਬ ਜੀ ਇੱਕ ਵਾਰ ਤੁਰੇ ਜਾ ਰਹੇ ਸਨ, ਤਦ ਰਸਤੇ ਵਿੱਚ ਇੱਕ ਵੇਸਵਾ ਦਾ ਕੋਠਾ ਆਇਆ। ਉਹ ਵੇਸਵਾ ਆਪਣੀ ਗੋਲੀ ਨੂੰ ਕੁੱਟ ਰਹੀ ਸੀ ਕਿ ਤੂੰ ਸੁਰਮਾ ਬਰੀਕ ਨਹੀਂ ਪੀਸਿਆ, ਜਿਸ ਕਰਕੇ ਮੇਰੀਆਂ ਅੱਖਾਂ ਵਿੱਚ ਰੜਕ ਪੈ ਰਹੀ। ਕੁਝ ਸਮਾਂ ਲੰਘਣ ਤੋਂ ਬਾਅਦ ਉਹ ਵੇਸਵਾ ਕੋਹੜ ਹੋਣ ਕਾਰਨ ਮਰ ਗਈ। ਕੋਹੜੀ ਜਾਣ ਕੇ ਕਿਸੇ ਨੇ ਕਬਰ ਵਿੱਚ ਵੀ ਨਾ ਦੱਬੀ ਅਤੇ ਧੂ ਕੇ ਜੰਗਲ ਵਿੱਚ ਸੁੱਟ ਆਏ। ਉਸ ਦਾ ਮਾਸ ਤਾਂ ਜਾਨਵਰ ਆਦਿ ਖਾ ਗਏ, ਪਰ ਪਿੰਜਰ ਉੱਤੇ ਹੀ ਪਿਆ ਰਿਹਾ, ਜਿਸ ਦੇ ਸਿਰ ਵਾਲੇ ਥਾਂ ਤੇ ਕਿਸੇ ਪੰਛੀ ਨੇ ਆਲ੍ਹਣਾ ਖੋਪੜੀ ਵਿੱਚ ਬਣਾ ਲਿਆ, ਉਸ ਵਿੱਚ ਬੱਚੇ ਦੇ ਦਿੱਤੇ। ਉਹ ਬੱਚੇ ਅੱਖਾਂ ਦੀਆਂ ਖੁੱਡਾਂ ਰਾਹੀਂ ਬਾਹਰ ਨੂੰ ਦੇਖ ਰਹੇ ਸਨ। ਉਧਰੋਂ ਜੰਗਲ ਵਿੱਚ ਵਿਚਰਦੇ ਹੋਏ ਭਗਤ ਫਰੀਦ ਜੀ ਵੀ ਉੱਥੇ ਆ ਗਏ। ਉਹਨਾਂ ਨੇ ਪਿੰਜਰ ਦੀ ਐਸੀ ਹਾਲਤ ਦੇਖ ਕੇ ਅੰਤਰ ਧਿਆਨ ਹੋ ਕੇ ਦੇਖਿਆ ਕਿ ਇਹ ਕਿਸ ਦਾ ਪਿੰਜਰ ਰੁਲਦਾ ਪਿਆ ਹੈ। ਤਦੋਂ ਸਿਆਣਿਆ, ਇਹ ਤਾਂ ਉਹੀ ਵੇਸਵਾ ਦਾ ਪਿੰਜਰ ਹੈ ਜੋ ਸੁਰਮੇ ਦੇ ਅੱਖਾਂ ਵਿੱਚ ਰੜਕਣ ਕਾਰਨ ਗੋਲੀ ਨੂੰ ਕੁੱਟਦੀ ਸੀ, ਘੂਰਦੀ ਸੀ, ਮਾਰਦੀ ਸੀ। ਇਹ ਹਾਲ ਦੇਖ ਕੇ ਫਰੀਦ ਜੀ ਨੇ ਇਹ ਸ਼ਲੋਕ ਉਚਾਰਨ ਕੀਤਾ। ਫਰੀਦਾ ਜਿਨ ਲੋਇਣ ਜਗ ਮੋਹਿਆ, ਸੇ ਲੋਇਣ ਮੈਂ ਡਿਠ। ਭਗਤ ਫਰੀਦ ਜੀ ਦੱਸ ਰਹੇ ਭਾਈ, ਜਿਸ ਵੇਸਵਾ ਦੇ ਨੇਤਰਾਂ ਨੇ ਸਾਰੇ ਜਗਤ ਨੂੰ, ਵਿਸ਼ਈ ਜੀਵਾਂ ਨੂੰ ਮੋਹਿਤ ਕਰ ਲਿਆ ਸੀ, ਉਹ ਲੋਇਣ, ਉਹ ਨੇਤਰ ਮੈਂ ਵੀ ਦੇਖੇ ਸਨ, ਵਾ ਉਹ ਨੇਤਰ ਮੈਂ ਅੱਜ ਵੇਖ ਰਿਹਾ ਹਾਂ। ਕੱਜਲ ਰੇਖ ਨ ਸਹਿਦਿਆ, ਸੇ ਪੰਖੀ ਸੂਏ ਬਹਿਠ। ਜਿਹੜੇ ਨੇਤਰ ਉਸ ਸਮੇਂ ਕੱਜਲ ਸੁਰਮੇ ਦੀ ਮੋਟੀ ਲਕੀਰ ਨਹੀਂ ਸਹਾਰਦੇ ਸੀ, ਸੇ ਕਹੀਏ ਉਹਨਾਂ ਵਿੱਚ ਅੱਜ ਪੰਛੀਆਂ ਸੂਏ ਬਹਿਠ ਬੱਚੇ ਬੈਠੇ ਹੋਏ ਆ। ਪੰਛੀਆਂ ਨੇ ਆਲ੍ਹਣੇ ਪਾ ਕੇ ਵਿੱਚ ਬੱਚੇ ਦਿੱਤੇ ਆ, ਅੱਖਾਂ ਦੀਆਂ ਖੁੱਡਾਂ ਥਾਣੀ ਬਾਹਰ ਦੇਖ ਰਹੇ। ਇਸ ਕਰਕੇ ਇਸ ਦੇਹ ਦਾ ਅਭਿਮਾਨ ਵਿਅਰਥ ਹੈ। ਕਦੇ ਵੀ ਆਪਣੀ ਦੇਹ ਦਾ ਅਭਿਮਾਨ ਹੰਕਾਰ ਨਾ ਕਰੋ। ਅੱਗੇ ਪੰਦਰਾਂ ਨੰਬਰ ਸ਼ਲੋਕ ਉਚਾਰੇ ਜੀਵਾਂ ਦੀ ਅਗਿਆਨਤਾ ਵਾਲੀ ਹਾਲਤ ਵੇਖ ਕੇ ਇਹ ਪੰਦਰਾਂ ਨੰਬਰ ਸ਼ਲੋਕ ਵਿੱਚ ਕਥਨ ਕਰ ਰਹੇ ਆ।
ਫਰੀਦਾ ਕੂ ਕੇਦਿਆ ਜਾਂ ਗੇਦਿਆ ਮਤੀ ਦੇਦਿਆ ਨਿਤ। ਭਗਤ ਫਰੀਦ ਸਾਹਿਬ ਜੀ ਕਥਨ ਕਰਦੇ, ਹੇ ਭਾਈ, ਵੇਦਾਂ ਦੀਆਂ ਕੂਕੇਂਦਿਆਂ ਕੂਕਾਂ ਮਾਰਦਿਆਂ, ਸ਼ਾਸਤਰਾਂ ਦੀਆਂ ਝਾਗੇਂਦਿਆਂ ਚਾਂਗਾਂ ਮਾਰਦਿਆਂ ਅਤੇ ਸੰਤ ਜਨਾਂ ਦੁਆਰਾ ਨਿਤਾ ਪ੍ਰਤੀ ਮਤੀ ਅਕਲ ਦਿੰਦਿਆਂ ਹੋਇਆਂ ਵੀ ਜੋ ਸੈਤਾਨ ਵੰਜਾਇਆ ਸੇ ਕਿਤ ਫੇਰਹਿ ਚਿੱਤ। ਇਹ ਜਿਹੜਾ ਮਨੂਆ ਹੈ, ਕਹਿੰਦੇ ਜਿਹੜੇ ਜੀਵ ਬਦੀ ਦੇ ਫਰਿਸ਼ਤੇ ਨੇ, ਸ਼ੈਤਾਨ ਨੇ ਵਾ ਕਾਮ ਹੰਕਾਰ ਆਦਿ ਨੇ ਮੰਜਾਇਆ ਖਰਾਬ ਕੀਤਾ ਹੋਇਆ, ਉਹ ਕਿਤ ਕਿਤੇ ਕਿੱਥੇ ਵਿਸ਼ਿਆਂ ਵੱਲੋਂ ਆਪਣੇ ਚਿੱਤ ਮਨ ਨੂੰ ਫੇਰਦਾ। ਭਾਵ ਉਹ ਮਨਮੁਖਤਾ ਵਾਲਾ ਜੀਵ ਵਿਕਾਰਾਂ ਦੇ ਵਿੱਚ ਹੀ ਗਰਸਿਆ ਰਹਿੰਦਾ ਅਤੇ ਉਸ ਦੀ ਦੇਹੀ ਗਾਲੀ ਜਾਂਦੀ ਹੈ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਦੱਸ ਰਹੇ ਕਿ ਇੰਨਾ ਕੁਝ ਕੂਕਦਿਆਂ ਚਾਕਦਿਆਂ ਮੱਤੀ ਦਿੰਦਿਆਂ ਇਹ ਜਿਹੜਾ ਮਨ ਸ਼ੈਤਾਨ ਨੇ ਖਰਾਬ ਕੀਤਾ ਇਹ ਸੁਧਰਦਾ ਨਹੀਂ। ਸੋ ਇੱਥੋਂ ਤੱਕ ਪੰਦਰਾਂ ਸ਼ਲੋਕ ਹੋ ਚੁੱਕੇ ਆ। ਸਤਿਗੁਰੂ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ। ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਆਪਾਂ ਇਸ ਤੋਂ ਅੱਗੇ ਵਿਚਾਰ ਸਤਿਗੁਰੂ ਕਰਵਾਉਣ। ਬਾਬਾ ਫਰੀਦ ਜੀ ਦੇ ਸ਼ਲੋਕਾਂ ਦੀ ਵੀ ਇਸੇ ਤਰ੍ਹਾਂ ਜਿਵੇਂ ਬਾਬਾ ਕਬੀਰ ਜੀ ਦੇ ਸ਼ਲੋਕਾਂ ਦੀ ਵਿਚਾਰ ਆਪਾਂ ਪਿੱਛੇ ਕਰ ਰਹੇ ਹਾਂ, ਸਤਿਗੁਰੂ ਜੀ ਨੇ ਕਰਵਾਈ ਹੈ। ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ, ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।